ਜੀ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਪੰਜਾਬੀ ਦੀ ਲਾਈਵ ਜਮਾਤ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ, ਨਿੱਘਾ ਜੀ ਆਇਆਂ ਕਹਿੰਦੇ ਹਾਂ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਕਿ ਆਪਣੇ ਸਹਿਜ ਕਲਾਸਿਸ ਪੀਲੀਬੰਗਾ ਦੇ ਆਨਲਾਈਨ ਪਲੇਟਫਾਰਮ ਤੇ ਅਧਿਆਪਕ ਭਰਤੀ ਪ੍ਰੀਖਿਆ ਤੋਂ ਸੰਬੰਧਿਤ ਪਹਿਲਾਂ ਵੀ ਬੈਚ ਚੱਲ ਰਹੇ ਨੇ ਤੇ ਹੁਣ ਜਲਦੀ ਹੀ ਨਵੇਂ ਬੈਚ ਵੀ ਸ਼ੁਰੂ ਹੋਣ ਜਾ ਰਹੇ ਨੇ, ਜਿੱਥੇ ਡੇਲੀ ਟੈਸਟ ਸੀਰੀਜ਼ ਸ਼ੈਡਿਊਲ ਆਧਾਰਿਤ ਅਤੇ ਹਫ਼ਤੇਵਾਰੀ ਵੱਡਾ ਪੇਪਰ ਵੀ ਕਰਵਾਇਆ ਜਾਂਦਾ ਹੈ। ਇਸ ਦੇ ਨਾਲ ਨਾਲ ਰੋਜ਼ ਡੇਲੀ ਲਾਈਵ ਕਲਾਸ ਦੇ ਨਾਲ ਨਾਲ ਰਿਕਾਰਡਡ ਕਲਾਸਿਸ ਵੀ ਰਹਿੰਦੀਆਂ ਨੇ। ਜੋ ਵੀ ਕੋਈ ਸਾਥੀ ਜੁੜਨਾ ਚਾਹਵੇ, ਤੁਸੀਂ ਜੁੜ ਸਕਦੇ ਹੋ। ਸੋ ਆਓ, ਅੱਜ ਦੀ ਲਾਈਵ ਜਮਾਤ ਦੇ ਵਿੱਚ ਜੋ ਆਪਾਂ ਚਰਚਾ ਕਰਨ ਜਾ ਰਹੇ ਹਾਂ, ਉਹ ਚਰਚਾ ਦਾ ਸਾਡਾ ਵਿਸ਼ਾ ਹੈ ਪੰਜਾਬੀ ਭਾਸ਼ਾ ਦੇ ਖੇਤਰ ਵਿੱਚ ਅੱਜ ਤੱਕ ਦਿੱਤੇ ਗਏ ਭਾਰਤ ਸਾਹਿਤ ਅਕਾਦਮੀ ਪੁਰਸਕਾਰਾਂ ਦੀ ਸੂਚੀ। ਭਾਰਤ ਸਾਹਿਤ ਅਕਾਦਮੀ ਜਿਹੜਾ ਪੁਰਸਕਾਰ ਦਿੱਤਾ ਜਾਂਦਾ ਹੈ, ਇਹ ਪੁਰਸਕਾਰ ਭਾਸ਼ਾ ਦੇ ਖੇਤਰ ਵਿੱਚ, ਵੱਖ-ਵੱਖ ਭਾਸ਼ਾਵਾਂ ਦੇ ਖੇਤਰ ਵਿੱਚ, ਸਾਹਿਤ ਦੇ ਖੇਤਰ ਵਿੱਚ ਦੇਣ ਵਾਲਾ ਪੁਰਸਕਾਰ ਹੈ। ਪੰਜਾਬੀ ਭਾਸ਼ਾ ਖੇਤਰ ਦੀ ਜੇ ਅਸੀਂ ਗੱਲ ਕਰੀਏ ਤਾਂ ਪਹਿਲੀ ਵਾਰ ਆਧੁਨਿਕ ਕਾਵਿ ਦੇ ਮੋਢੀ ਕਵੀ ਭਾਈ ਵੀਰ ਸਿੰਘ ਤੋਂ ਇਸ ਪੁਰਸਕਾਰ ਦੀ ਸ਼ੁਰੂਆਤ ਹੋਈ ਸੀ। ਭਾਈ ਵੀਰ ਸਿੰਘ ਨੂੰ ਪਹਿਲੀ ਵਾਰ ਇਸ ਪੁਰਸਕਾਰ ਨਾਲ ਨਵਾਜਿਆ ਗਿਆ ਸੀ। ਸੋ ਆਓ, ਅੱਜ ਦੀ ਜਮਾਤ ਵਿੱਚ ਆਪਾਂ ਚਰਚਾ ਕਰਾਂਗੇ ਇਸ ਪੁਰਸਕਾਰ ਤੋਂ ਸੰਬੰਧਿਤ ਕਿੰਨੀ ਇਨਾਮ ਰਾਸ਼ੀ ਆ, ਪੰਜਾਬੀ ਭਾਸ਼ਾ ਦੇ ਖੇਤਰ ਵਿੱਚ ਅੱਜ ਤੱਕ ਕਿੰਨਾ ਕਿੰਨਾ ਨੂੰ ਇਹ ਪੁਰਸਕਾਰ ਮਿਲ ਚੁੱਕਿਆ ਹੈ। ਸੋ ਆਓ ਵੇਖਦੇ ਹਾਂ। ਸਭ ਤੋਂ ਪਹਿਲਾਂ ਦੇਖੋ, ਇਹ ਜਿਹੜਾ ਸਾਹਿਤ ਭਾਰਤ ਸਾਹਿਤ ਅਕਾਦਮੀ ਪੁਰਸਕਾਰ ਹੈ, ਠੀਕ ਹੈ, ਇਹ ਹਰ ਸਾਲ ਦੇਖੋ ਉੱਨੀ ਸੌ ਪਚਵੰਜਾ ਤੋਂ ਇਸ ਦੀ ਸ਼ੁਰੂਆਤ ਹੋਈ। ਉੱਨੀ ਸੌ ਪਚਵੰਜਾ ਤੋਂ ਸਾਹਿਤ ਅਕਾਦਮੀ ਭਾਰਤ ਦੀ ਨੈਸ਼ਨਲ ਅਕੈਡਮੀ ਆਫ ਲੈਟਰਜ਼ ਦੁਆਰਾ ਲੇਖਕਾਂ ਅਤੇ ਉਹਨਾਂ ਦੀਆਂ ਰਚਨਾਵਾਂ ਨੂੰ ਭਾਰਤੀ ਸਾਹਿਤ ਦੇ ਵਿਕਾਸ ਵਿੱਚ ਉਹਨਾਂ ਦੇ ਸ਼ਾਨਦਾਰ ਯੋਗਦਾਨ ਦੇ ਲਈ ਦਿੱਤਾ ਜਾਂਦਾ ਹੈ ਅਤੇ ਪੰਜਾਬੀ ਸਾਹਿਤ ਵਿਸ਼ੇਸ਼ ਤੌਰ ਤੇ ਇਸ ਦੇ ਨਾਲ ਨਾਲ ਅਨੁਵਾਦਾਂ ਦੇ ਲਈ ਵੀ ਦਿੱਤਾ ਜਾਂਦਾ ਹੈ। ਹੁਣ ਭਾਰਤ ਦਾ ਸਭ ਤੋਂ ਵੱਡਾ ਪੁਰਸਕਾਰ ਕਿਹੜਾ ਅਸੀਂ ਗਿਣਦੇ ਹਾਂ? ਗਿਆਨਪੀਠ ਪੁਰਸਕਾਰ। ਤੇ ਗਿਆਨਪੀਠ ਇਨਾਮ ਤੋਂ ਬਾਅਦ ਜਿਹੜਾ ਦੂਜਾ ਸਭ ਤੋਂ ਵੱਡਾ ਪੁਰਸਕਾਰ ਹੈ, ਉਹ ਕਿਹੜਾ ਹੈ ਜੀ? ਉਹ ਇਹੋ ਹੈ ਕਿ ਭਾਰਤ ਸਾਹਿਤ ਅਕਾਦਮੀ ਪੁਰਸਕਾਰ। ਠੀਕ ਹੈ ਜੀ। ਹੁਣ ਇਸ ਦੇ ਤੁਸੀਂ ਦੇਖੋ, ਇਹ ਉਸ ਭਾਰਤ ਸਾਹਿਤ ਸਾਹਿਤ ਅਕਾਦਮੀ ਖੇਤਰ ਦੇ ਵਿੱਚ ਦੇਣ ਵਾਲੀ ਜੋ ਟਰੋਫੀ ਆ, ਇਹ ਟਰੋਫੀ ਦਾ ਲੋਗੋ ਆਇਆ। ਠੀਕ ਹੈ। ਯੋਗਦਾਨ ਕੀ? ਭਾਰਤ ਵਿੱਚ ਸਾਹਿਤਕ ਇਨਾਮ, ਠੀਕ ਹੈ, ਇਹ ਸਪਾਂਸਰ ਕੀਤਾ ਜਾਂਦਾ ਅਕਾਦਮਿਕ ਇਨਾਮ ਭਾਰਤ ਸਰਕਾਰ ਦੁਆਰਾ। ਇਹਦੀ ਜਿਹੜੀ ਇਨਾਮ ਰਾਸ਼ੀ ਆ, ਇਹ ਚੀਜ਼ ਅਸੀਂ ਯਾਦ ਜ਼ਰੂਰ ਰੱਖਣੀ ਆ, ਜਿਹੜੀ ਇਨਾਮ ਰਾਸ਼ੀ ਆ ਉਹ ਇੱਕ ਲੱਖ ਰੁਪਏ ਦਿੱਤੀ ਜਾਂਦੀ ਹੈ, ਯੂ ਐਸ ਏ ਡਾਲਰ ਤੇਰਾਂ ਸੌ। ਠੀਕ ਹੈ ਜੀ, ਇਹ ਚੀਜ਼ ਯਾਦ ਰੱਖਣਾ ਹੈ। ਪਹਿਲੀ ਵਾਰ ਪੰਜਾਬੀ ਭਾਸ਼ਾ ਖੇਤਰ ਦੇ ਵਿੱਚ ਉੱਨੀ ਸੌ ਪਚਵੰਜਾ ਦੇ ਵਿੱਚ, ਇਹ ਮੈਂ ਪਹਿਲਾਂ ਹੀ ਬੋਲ ਦਿੱਤਾ ਕਿ ਭਾਈ ਵੀਰ ਸਿੰਘ ਤੋਂ ਸ਼ੁਰੂਆਤ ਹੋਈ ਸੀ, ਭਾਈ ਵੀਰ ਸਿੰਘ ਨੂੰ ਪਹਿਲੀ ਵਾਰ ਦਿੱਤਾ ਗਿਆ ਸੀ। ਕਲੀਅਰ ਹੋ ਗਈ ਗੱਲ? ਆਓ ਅੱਗੇ ਚੱਲਦੇ ਹਾਂ।
ਦੇਖੋ, ਉਸ ਤੋਂ ਬਾਅਦ ਇਹ ਮੈਂ ਪਹਿਲਾਂ ਵੀ ਚਰਚਾ ਕੀਤੀ ਕਿ ਗਿਆਨਪੀਠ ਪੁਰਸਕਾਰ ਤੋਂ ਬਾਅਦ ਜਿਹੜਾ ਸਭ ਤੋਂ ਬਾਅਦ, ਠੀਕ ਹੈ, ਸਭ ਤੋਂ ਬਾਅਦ ਮਤਲਬ ਭਾਰਤ ਵਿੱਚ ਜਿਹੜਾ ਦੂਜਾ ਪੁਰਸਕਾਰ, ਗਿਆਨਪੀਠ ਪੁਰਸਕਾਰ ਤੋਂ ਬਾਅਦ ਜਿਹੜਾ ਦੂਜਾ ਸਭ ਤੋਂ ਵੱਡਾ ਸਾਹਿਤਕ ਪੁਰਸਕਾਰ ਹੈ, ਉਹ ਕਿਹੜਾ ਹੈ? ਭਾਰਤ ਸਾਹਿਤ ਅਕਾਦਮੀ ਪੁਰਸਕਾਰ ਹੀ ਹੈ। ਠੀਕ ਹੈ ਜੀ, ਇਹ ਵੀ ਸਾਲ ਯਾਦ ਰੱਖਣੇ ਹੈ, ਉੱਨੀ ਸੌ ਸਤਵੰਜਾ, ਅਠਵੰਜਾ, ਸੱਠ ਅਤੇ ਛਿਆਹਠ ਵਿੱਚ ਇਸ ਪੁਰਸਕਾਰ ਨੂੰ ਦਿੱਤਾ ਨਹੀਂ ਗਿਆ। ਇਹ ਚਾਰ ਸਾਲ ਅਸੀਂ ਯਾਦ ਰੱਖਣੇ ਆ, ਸਤਾਵਨ, ਅਠਾਵਨ, ਸੱਠ ਅਤੇ ਛਿਆਹਠ। ਠੀਕ ਹੈ, ਹੁਣ ਆਓ ਆਪਾਂ ਸ਼ੁਰੂਆਤ ਕਰਦੇ ਹਾਂ ਕਿ ਅੱਜ ਤੱਕ ਜੋ ਪੰਜਾਬੀ ਖੇਤਰ ਵਿੱਚ ਭਾਰਤ ਸਾਹਿਤ ਅਕਾਦਮੀ ਪੁਰਸਕਾਰ ਮਿਲੇ, ਉਹਨਾਂ ਤੇ ਆਪਾਂ ਚਰਚਾ ਸ਼ੁਰੂ ਕਰਨ ਜਾ ਰਹੇ ਹਾਂ। ਤਾਂ ਦੇਖੋ, ਸਭ ਤੋਂ ਪਹਿਲਾਂ ਉੱਨੀ ਸੌ ਪਚਵੰਜਾ ਦੇ ਵਿੱਚ ਭਾਈ ਵੀਰ ਸਿੰਘ ਨੂੰ ਉਹਨਾਂ ਦੀ ਕਵਿਤਾ ਮੇਰੇ ਸਾਈਆਂ ਜੀਓ, ਤੇ ਇਹ ਵੀ ਤੁਹਾਨੂੰ ਪਤਾ ਹੋਏਗਾ ਕਿ ਭਾਈ ਵੀਰ ਸਿੰਘ ਨੂੰ ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਵੀ ਕਿਹਾ ਜਾਂਦਾ ਹੈ। ਕਲੀਅਰ ਹੋ ਗਈ ਗੱਲ? ਉਸ ਤੋਂ ਬਾਅਦ ਉੱਨੀ ਸੌ ਛਪਨ ਦੇ ਵਿੱਚ ਅੰਮ੍ਰਿਤਾ ਪ੍ਰੀਤਮ ਨੂੰ ਉਹਨਾਂ ਦੀ ਰਚਨਾ ਸੁਨਹਿੜੇ ਕਵਿਤਾ ਤੇ, ਉੱਨੀ ਸੌ ਉਨਾਹਠ ਦੇ ਵਿੱਚ ਪਿੱਛੇ ਅਸੀਂ ਚਰਚਾ ਕੀਤੀ ਕਿ ਸਤਾਵਨ ਅਤੇ ਅਠਾਵਨ ਦੇ ਵਿੱਚ ਇਹ ਪੁਰਸਕਾਰ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ ਉੱਨੀ ਸੌ ਉਨਸੱਠ ਦੇ ਵਿੱਚ ਮੋਹਨ ਸਿੰਘ ਨੂੰ ਵੱਡਾ ਵੇਲਾ ਕਵਿਤਾ ਤੇ ਦਿੱਤਾ ਗਿਆ। ਉੱਨੀ ਸੌ ਇਕਾਹਠ ਦੇ ਵਿੱਚ ਨਾਨਕ ਸਿੰਘ ਨੂੰ ਉਹਨਾਂ ਦੇ ਪ੍ਰਸਿੱਧ ਨਾਵਲ ਇੱਕ ਮਿਆਨ ਦੋ ਤਲਵਾਰਾਂ ਤੇ ਦਿੱਤਾ ਗਿਆ। ਉੱਨੀ ਸੌ ਬਾਹਠ ਵਿੱਚ ਬਲਵੰਤ ਗਾਰਗੀ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਕਿ ਰੰਗਮੰਚ ਦੇ ਇੱਕ ਅਭਿਨੇਤਾ ਦੇ ਤੌਰ ਤੇ ਉਹਨਾਂ ਨੇ ਆਪਣੀ ਪ੍ਰਸਿੱਧ ਪ੍ਰਸਿੱਧੀ ਹਾਸਲ ਕੀਤੀ, ਉਹਨਾਂ ਦੀ ਰੰਗਮੰਚ ਭਾਰਤੀ ਰੰਗਮੰਚ ਦੇ ਇਤਿਹਾਸ ਤੇ ਵਿਕਾਸ ਤੇ ਦਿੱਤਾ ਗਿਆ। ਉੱਨੀ ਸੌ ਤਰੇਹਠ 'ਚ ਪੁਰਸਕਾਰ ਕਿਸੇ ਨੂੰ ਨਹੀਂ ਮਿਲਿਆ। ਉੱਨੀ ਸੌ ਚੌਂਹਠ ਦੇ ਵਿੱਚ ਪ੍ਰਭਜੋਤ ਕੌਰ ਨੂੰ ਪੱਬੀ ਕਵਿਤਾ ਤੇ ਦਿੱਤਾ ਗਿਆ। ਉੱਨੀ ਸੌ ਪੈਂਹਠ ਦੇ ਵਿੱਚ ਕਰਤਾਰ ਸਿੰਘ ਦੁੱਗਲ ਨੂੰ ਇੱਕ ਛਿੱਟ ਚਾਨਣ ਦੀ, ਜੋ ਨਿੱਕੀਆਂ ਕਹਾਣੀਆਂ ਦਾ ਇੱਕ ਪ੍ਰਾਰੂਪ ਸੀ। ਉੱਨੀ ਸੌ ਸਤਾਹਠ ਨੂੰ ਬਿਰਹਾ ਦਾ ਕਵੀ, ਭਾਵ ਤੁਸੀਂ ਮੇਰੀ ਇਸ ਲਾਈਨ ਤੋਂ ਸਮਝ ਗਏ ਹੋਵੋਗੇ, ਸ਼ਿਵ ਕੁਮਾਰ ਬਟਾਲਵੀ ਸਾਹਿਬ, ਠੀਕ ਹੈ, ਸ਼ਿਵ ਕੁਮਾਰ ਬਟਾਲਵੀ ਨੂੰ ਉਹਨਾਂ ਦੇ ਮਹਾਕਾਵ ਨਾਟ, ਜਿਹਨੂੰ ਕਹਿੰਦੇ ਮਹਾਨਾਟ ਕਹਿ ਦਿੰਦੇ ਆ, ਠੀਕ ਹੈ, ਲੂਣਾ ਮਹਾਕਾਵ ਤੇ ਉੱਨੀ ਸੌ ਸਤਾਹਠ ਦੇ ਵਿੱਚ ਸ਼ਿਵ ਕੁਮਾਰ ਬਟਾਲਵੀ ਨੂੰ ਦਿੱਤਾ ਗਿਆ। ਫਿਰ ਉਸ ਤੋਂ ਬਾਅਦ ਉੱਨੀ ਸੌ ਅੜਸਠ ਦੇ ਵਿੱਚ ਕੁਲਵੰਤ ਸਿੰਘ ਵਿਰਕ ਸਾਹਿਬ ਨੂੰ ਨਵੇਂ ਲੋਕ ਨਿੱਕੀਆਂ ਕਹਾਣੀਆਂ ਦਾ ਜਿਹੜਾ ਸੰਗ੍ਰਹਿ ਸੀ ਉਸ ਤੇ ਦਿੱਤਾ ਗਿਆ। ਉੱਨੀ ਸੌ ਉਣਹੱਤਰ ਦੇ ਵਿੱਚ ਹਰਭਜਨ ਸਿੰਘ ਨੂੰ ਨਾ ਧੁੱਪੇ ਨਾ ਛਾਵੇਂ ਕਵਿਤਾ ਦੇ ਖੇਤਰ ਵਿੱਚ ਦਿੱਤਾ ਗਿਆ। ਉੱਨੀ ਸੌ ਸੱਤਰ 'ਚ ਪੁਰਸਕਾਰ ਕਿਸੇ ਨੂੰ ਨਹੀਂ ਮਿਲਿਆ ਸੀ। ਉੱਨੀ ਸੌ ਇਕਹੱਤਰ ਦੇ ਵਿੱਚ ਦਲੀਪ ਕੌਰ ਟਿਵਾਣਾ ਨੂੰ ਇਹੋ ਹਮਾਰਾ ਜੀਵਨਾ ਨਾਵਲ ਤੇ ਦਿੱਤਾ ਗਿਆ। ਉੱਨੀ ਸੌ ਬਹੱਤਰ ਦੇ ਵਿੱਚ ਸੰਤ ਸਿੰਘ ਸੇਖੋਂ ਦਾ ਇੱਕ ਪ੍ਰਸਿੱਧ ਨਾਟਕ ਅਸੀਂ ਪੜ੍ਹਦੇ ਹਾਂ ਮਿੱਤਰ ਪਿਆਰਾ, ਮਿੱਤਰ ਪਿਆਰਾ ਦਿੱਤਾ ਗਿਆ। ਉੱਨੀ ਸੌ ਤਿਹੱਤਰ ਦੇ ਵਿੱਚ ਹਰਚਰਨ ਸਿੰਘ ਨੂੰ ਕੱਲ ਅੱਜ ਤੇ ਭਲਕ ਨਾਟਕ ਤੇ ਦਿੱਤਾ ਗਿਆ। ਉੱਨੀ ਸੌ ਚੁਹੱਤਰ ਵਿੱਚ ਸੋਹਣ ਸਿੰਘ ਸੀਤਲ ਨੂੰ ਜੁਗ ਬਦਲ ਗਿਆ ਨਾਵਲ ਤੇ। ਉਸ ਤੋਂ ਬਾਅਦ ਉੱਨੀ ਸੌ ਪਚੱਤਰ ਵਿੱਚ ਗੁਰਦਿਆਲ ਸਿੰਘ ਨੂੰ ਅੱਧ ਚਾਨਣੀ ਰਾਤ ਤੇ ਦਿੱਤਾ ਗਿਆ। ਉੱਨੀ ਸੌ ਛਿਹੱਤਰ ਦੇ ਵਿੱਚ ਨਰਿੰਦਰਪਾਲ ਨੂੰ ਬੈ ਮੁਲਾਹਜ਼ਾ ਹੁਸ਼ਿਆਰ ਨਾਵਲ ਤੇ ਦਿੱਤਾ ਗਿਆ। ਉੱਨੀ ਸੌ ਸਤੱਤਰ ਦੇ ਵਿੱਚ ਸੋਹਣ ਸਿੰਘ ਮੀਸਾ ਨੂੰ ਕੱਚ ਦੇ ਵਸਤਰ ਕਵਿਤਾ ਤੇ ਦਿੱਤਾ ਗਿਆ। ਉੱਨੀ ਸੌ ਅਠੱਤਰ ਦੇ ਵਿੱਚ ਜਦੋਂ ਕਹਾਣੀਆਂ ਦਾ ਸੰਗ੍ਰਹਿ ਅਸੀਂ ਪੜ੍ਹਦੇ ਹਾਂ, ਗੁਰਮੁਖ ਸਿੰਘ ਮੁਸਾਫਰ ਨੂੰ ਉਰਵਾਰ ਪਾਰ ਨਿੱਕੀਆਂ ਕਹਾਣੀਆਂ ਦੇ ਸੰਗ੍ਰਹਿ ਤੇ ਦਿੱਤਾ ਗਿਆ। ਉੱਨੀ ਸੌ ਉਣਾਸੀ ਦੇ ਵਿੱਚ ਜਸਵੰਤ ਸਿੰਘ ਨੇਕੀ ਸਾਹਿਬ ਨੂੰ ਕਰੁਣਾ ਦੀ ਛੋਹ ਤੋਂ ਮਗਰੋਂ ਉਹਨਾਂ ਨੂੰ ਇਸ ਕਵਿਤਾ ਤੇ ਦਿੱਤਾ ਗਿਆ। ਫਿਰ ਉਸ ਤੋਂ ਬਾਅਦ ਉੱਨੀ ਸੌ ਅੱਸੀ ਦੇ ਵਿੱਚ ਸੁਖਪਾਲ ਵੀਰ ਸਿੰਘ ਹਸਰਤ ਨੂੰ ਸੂਰਜ ਤੇ ਕਹਿਕਸ਼ਾਂ ਕਵਿਤਾ ਤੇ ਦਿੱਤਾ ਗਿਆ। ਫਿਰ ਉੱਨੀ ਸੌ ਇਕਿਆਸੀ ਦੇ ਵਿੱਚ ਉੱਨੀ ਸੌ ਇਕਿਆਸੀ ਦੇ ਵਿੱਚ ਵੀ ਐਨ ਤਿਵਾੜੀ ਸਾਹਿਬ ਨੂੰ ਗੈਰੇਜ ਤੇ ਫੁੱਟਬਾਲ ਤੱਕ ਦੀ ਕਵਿਤਾ ਤੇ ਦਿੱਤਾ ਗਿਆ। ਉੱਨੀ ਸੌ ਬਿਆਸੀ ਵਿੱਚ ਗੁਲਜ਼ਾਰ ਸਿੰਘ ਸੰਧੂ ਸਾਹਿਬ ਨੂੰ ਅਮਰ ਕਥਾ ਨਿੱਕੀਆਂ ਕਹਾਣੀਆਂ ਤੇ ਮਿਲਿਆ। ਫਿਰ ਉਸ ਤੋਂ ਬਾਅਦ ਉੱਨੀ ਸੌ ਤਿਰਾਸੀ ਦੇ ਵਿੱਚ ਪ੍ਰੀਤਮ ਸਿੰਘ ਸਫੀਰ ਨੂੰ ਅਨਕ ਵਿਸਤਾਰ ਕਵਿਤਾ ਤੇ ਮਿਲਿਆ। ਉੱਨੀ ਸੌ ਚੁਰਾਸੀ ਦੇ ਵਿੱਚ ਕਪੂਰ ਸਿੰਘ ਘੁੰਮਣ ਨੂੰ ਪਾਗਲ ਲੋਕ ਨਾਟਕ ਤੇ ਮਿਲਿਆ। ਉੱਨੀ ਸੌ ਪਚਾਸੀ ਦੇ ਵਿੱਚ ਅਜੀਤ ਕੌਰ ਨੂੰ ਖਾਨਾ ਬਦੋਸ਼ ਰਚਨਾ ਤੇ, ਉੱਨੀ ਸੌ ਛਿਆਸੀ ਦੇ ਵਿੱਚ ਸੁਜਾਨ ਸਿੰਘ ਨੂੰ ਸ਼ਹਿਰ ਤੇ ਗਰਾਂ ਉਹਨਾਂ ਦਾ ਨਿੱਕੀਆਂ ਕਵਿਤਾਵਾਂ ਦਾ ਇੱਕ ਕਹਾਣੀ ਸੰਗ੍ਰਹਿ ਉਸ ਤੇ ਮਿਲਿਆ। ਉੱਨੀ ਸੌ ਸਤਾਸੀ ਦੇ ਵਿੱਚ ਰਾਮ ਸਰੂਪ ਅਣਖੀ ਨੂੰ ਇੱਕ ਇਹਨਾਂ ਦਾ ਪ੍ਰਸਿੱਧ ਨਾਵਲ ਹੋਇਆ ਕੋਠੇ ਖੜਕ ਸਿੰਘ, ਕੋਠੇ ਖੜਕ ਸਿੰਘ ਨਾਵਲ ਤੇ ਮਿਲਿਆ। ਉੱਨੀ ਸੌ ਅਠਾਸੀ ਵਿੱਚ ਐਸ ਐਸ ਸੁਹਿੰਦਰ ਸਿੰਘ ਵਣਜਾਰਾ ਬੇਦੀ ਸਾਹਿਬ ਨੂੰ ਗਲੀਏ ਚਿੱਕੜ ਦੂਰ ਕਰ, ਜੋ ਉਹਨਾਂ ਦੀ ਇੱਕ ਸਵੈ ਜੀਵਨੀ ਸੀ, ਤੇ ਸਵੈ ਜੀਵਨੀ ਤੋਂ ਸੰਬੰਧਿਤ ਨਾ ਪਹਿਲਾਂ ਵੀ ਮੇਰੇ ਕੋਲ ਇੱਕ ਦੋ ਵਾਰ ਇਹ ਪ੍ਰਸ਼ਨ ਪਹਿਲਾਂ ਆਇਆ। ਇੱਥੇ ਮੈਂ ਇੱਕ ਪ੍ਰਸ਼ਨ ਬੋਲਾਂ ਨਾਲ ਨਾਲ ਮੇਰੇ ਯਾਦ ਆ ਗਿਆ ਚਲਦੇ ਚਲਦੇ ਇਹ ਚੀਜ਼ ਕਿ ਜੀਵਨੀ ਤੇ ਸਵੈ ਜੀਵਨੀ ਵਿੱਚ ਫਰਕ ਹੁੰਦਾ ਹੈ। ਜੀਵਨੀ ਤਾਂ ਕਿਸੇ ਤੇ ਲਿਖੀ ਜਾਂਦੀ ਹੈ ਜੋ ਇੱਕ ਕਲਪਨਾ ਦਾ ਆਧਾਰ ਹੋ ਸਕਦੀ ਹੈ, ਕਿਉਂਕਿ ਜਦੋਂ ਆਪਾਂ ਕਿਸੇ ਹੋਰ ਦੇ ਬਾਰੇ ਲਿਖਦੇ ਹਾਂ ਤਾਂ ਉਹ ਕਲਪਨਾ ਦਾ ਪ੍ਰਾਰੂਪ ਰਹਿ ਸਕਦਾ ਹੈ। ਸਵੈ ਜੀਵਨੀ ਦਾ ਮਤਲਬ ਤੁਸੀਂ ਆਪਣੇ ਆਪ ਤੇ ਖੁਦ ਬਾਰੇ ਲਿਖ ਰਹੇ ਹੋ, ਤੇ ਜਦੋਂ ਖੁਦ ਬਾਰੇ ਲਿਖਾਂਗੇ ਤਾਂ ਸਵੈ ਜੀਵਨੀ ਦਾ ਭਾਵ ਜੋ ਖੁਦ ਤੇ ਲਿਖਾਂਗੇ ਉਹ ਕਲਪਨਾ ਦਾ ਆਧਾਰ ਨਹੀਂ ਹੋਵੇਗਾ। ਕਹਿਣ ਦਾ ਮਤਲਬ ਜੀਵਨੀ ਕਲਪਨਾ ਦਾ ਇੱਕ ਰੂਪ ਹੈ ਤੇ ਸਵੈ ਜੀਵਨੀ ਕਲਪਨਾ ਦਾ ਰੂਪ ਨਹੀਂ ਆ। ਆਹ ਚੀਜ਼ ਯਾਦ ਰੱਖਣੀ। ਚੱਲਦੇ ਚ ਇੱਕ ਚੀਜ਼ ਮੈਂ ਹੋਰ ਬੋਲਾਂ, ਤੁਸੀਂ ਇੱਥੇ ਮੇਰੇ ਸਾਈਡ ਤੇ ਦੇਖੋ, ਇੱਥੇ ਰਾਈਟ ਸਾਈਡ ਤੇ ਤੁਸੀਂ ਅੰਮ੍ਰਿਤਾ ਪ੍ਰੀਤਮ ਦੀ ਤਸਵੀਰ ਵੇਖ ਰਹੇ ਹੋਵੋਗੇ। ਅੰਮ੍ਰਿਤਾ ਪ੍ਰੀਤਮ ਦੀ ਇਸ ਤਸਵੀਰ ਤੋਂ ਭਾਵ ਕੀ ਚੀਜ਼ ਹੈ ਕਿ ਜਿਵੇਂ ਪਹਿਲੀ ਵਾਰ ਭਾਈ ਵੀਰ ਸਿੰਘ ਨੂੰ, ਠੀਕ ਹੈ, ਪੰਜਾਬੀ ਵਿੱਚ ਭਾਰਤ ਸਾਹਿਤ ਅਕਾਦਮੀ ਪੁਰਸਕਾਰ ਉੱਨੀ ਸੌ ਪਚਵੰਜਾ ਦੇ ਵਿੱਚ ਦਿੱਤਾ ਗਿਆ ਇੱਕ ਪੁਰਖ ਦੇ ਲਈ, ਠੀਕ ਹੈ। ਤੇ ਜਦੋਂ ਗੱਲ ਆਉਂਦੀ ਹੈ ਇਸਤਰੀ ਦੀ, ਇੱਕ ਮਹਿਲਾ ਦੀ ਗੱਲ ਆਉਂਦੀ ਆ, ਤਾਂ ਇਸਤਰੀ ਕੌਣ ਸੀ ਜਿਨ੍ਹਾਂ ਨੂੰ ਪਹਿਲੀ ਵਾਰ ਭਾਰਤ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ? ਉਹ ਸੀ ਅੰਮ੍ਰਿਤਾ ਪ੍ਰੀਤਮ, ਠੀਕ ਹੈ ਜੀ। ਇਹ ਚੀਜ਼ ਅਸੀਂ ਯਾਦ ਰੱਖਣੀ ਹੈ ਨਾਲ ਨਾਲ। ਆਓ ਅੱਗੇ ਚੱਲਦੇ ਹਾਂ। ਉਸ ਤੋਂ ਬਾਅਦ ਉੱਨੀ ਸੌ ਨਵਾਸੀ ਦੇ ਵਿੱਚ ਤਾਰਾ ਸਿੰਘ ਕਾਮਲ ਸਾਹਿਬ ਨੂੰ ਕਹਿਕਸ਼ਾਂ ਕਵਿਤਾ ਤੇ ਮਿਲਿਆ। ਫਿਰ ਉਸ ਤੋਂ ਬਾਅਦ ਉੱਨੀ ਸੌ ਨੱਬੇ ਉੱਨੀ ਸੌ ਨੱਬੇ ਦੇ ਵਿੱਚ ਮਨਜੀਤ ਸਿੰਘ ਟਿਵਾਣਾ ਨੂੰ ਉਣੀਂਦਾ ਵਰਤਮਾਨ ਕਵਿਤਾ ਤੇ ਮਿਲਿਆ।
ਫਿਰ ਉਸ ਤੋਂ ਬਾਅਦ ਉੱਨੀ ਸੌ ਇਕਾਨਵੇਂ ਵਿੱਚ ਹਰਿੰਦਰ ਸਿੰਘ ਮਹਿਬੂਬ ਨੂੰ ਝਨਾਂ ਦੀ ਰਾਤ ਕਵਿਤਾ ਤੇ ਮਿਲਿਆ। ਉੱਨੀ ਸੌ ਬਾਨਵੇਂ ਵਿੱਚ ਪ੍ਰੇਮ ਪ੍ਰਕਾਸ਼ ਕੁਝ ਅਣਕੇਹਾ ਵੀ ਨਿੱਕੀਆਂ ਕਹਾਣੀਆਂ ਦਾ ਉਹਨਾਂ ਦਾ ਸੰਗ੍ਰਹਿ ਸੀ, ਇਸ ਤੇ ਮਿਲਿਆ। ਉੱਨੀ ਸੌ ਤਰਾਨਵੇਂ ਦੇ ਵਿੱਚ ਸੁਰਜੀਤ ਪਾਤਰ ਸਾਹਿਬ, ਪਿੱਛੇ ਜੇ ਇਹਨਾਂ ਦੀ ਡੈਥ ਹੋ ਚੁੱਕੀ ਆ, ਠੀਕ ਹੈ, ਅਸੀਂ ਸੁਣਿਆ ਹੋਊਗਾ ਤੁਸੀਂ ਸਭ ਨੇ ਇਹ ਚੀਜ਼, ਠੀਕ ਹੈ। ਸੁਰਜੀਤ ਪਾਤਰ ਸਾਹਿਬ ਨੂੰ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਕਵਿਤਾ ਤੇ ਮਿਲਿਆ। ਉੱਨੀ ਸੌ ਚੁਰਾਨਵੇਂ ਦੇ ਵਿੱਚ ਮਹਿੰਦਰ ਸਿੰਘ ਸਰਨਾ ਸਾਹਿਬ ਨੂੰ ਨਵੇਂ ਯੁੱਗ ਦੇ ਵਾਰਸ ਨਿੱਕੀਆਂ ਕਹਾਣੀਆਂ ਤੇ ਮਿਲਿਆ। ਉੱਨੀ ਸੌ ਪਚਾਨਵੇਂ ਦੇ ਵਿੱਚ ਡਾਕਟਰ ਜਗਤਾਰ ਜੁਗਨੂ ਦੀਵਾ ਤੇ ਦਰਿਆ ਕਵਿਤਾ ਤੇ ਮਿਲਿਆ। ਉੱਨੀ ਸੌ ਛਿਆਨਵੇਂ ਦੇ ਵਿੱਚ ਸੰਤੋਖ ਸਿੰਘ ਧੀਰ ਨੂੰ ਪੱਖੀ ਨਿੱਕੀਆਂ ਕਹਾਣੀਆਂ ਤੇ ਮਿਲਿਆ। ਉੱਨੀ ਸੌ ਸਤਾਨਵੇਂ ਦੇ ਵਿੱਚ ਜਸਵੰਤ ਸਿੰਘ ਕੰਵਲ ਨੂੰ ਤੁਸਾਲੀ ਦੀ ਹੰਸੋ ਨਾਵਲ ਤੇ ਮਿਲਿਆ। ਉੱਨੀ ਸੌ ਅਠਾਨਵੇਂ ਦੇ ਵਿੱਚ ਮੋਹਨ ਭੰਡਾਰੀ ਨੂੰ ਮੂਨ ਦੀ ਅੱਖ, ਜੋ ਉਹਨਾਂ ਦਾ ਨਿੱਕੀਆਂ ਕਵਿਤਾਵਾਂ ਦਾ ਇੱਕ ਕਹਾਣੀ ਸੰਗ੍ਰਹਿ, ਉਸ ਤੇ ਮਿਲਿਆ। ਉੱਨੀ ਸੌ ਨੜਿਨਵੇਂ ਦੇ ਵਿੱਚ ਨਿਰੰਜਨ ਤਸਨੀਮ ਸਾਹਿਬ ਨੂੰ ਗਵਾਚੇ ਅਰਥ ਉਹਨਾਂ ਦਾ ਇੱਕ ਨਾਵਲ ਹੈ, ਇਸ ਤੇ ਮਿਲਿਆ। ਫਿਰ ਚਰਚਾ ਕਰੀਏ ਜੇ ਅਸੀਂ ਸੰਨ ਪੂਰੇ ਦੋ ਹਜ਼ਾਰ ਦੀ, ਤਾਂ ਦੋ ਹਜ਼ਾਰ ਦੇ ਵਿੱਚ ਵਰਿਆਮ ਸਿੰਘ ਸੰਧੂ ਸਾਹਿਬ, ਠੀਕ ਹੈ, ਇਹਨਾਂ ਦਾ ਇੱਕ ਪ੍ਰਸਿੱਧ ਨਾਵਲ ਅਸੀਂ ਪੜ੍ਹਦੇ ਹੁੰਨੇ ਆ, ਠੀਕ ਹੈ, ਕਹਾਣੀ, ਸੌਰੀ ਨਾਵਲ ਕੀ ਕਹਾਣੀ ਅਸੀਂ ਪੜ੍ਹਦੇ ਹੁੰਨੇ ਆ ਚੌਥੀ ਕੂਟ, ਜੋ ਆਪਣੇ ਸਿਲੇਬਸ ਦੇ ਵਿੱਚ ਵੀ ਆ, ਠੀਕ ਹੈ। ਦੋ ਹਜ਼ਾਰ ਦੇ ਵਿੱਚ ਵਰਿਆਮ ਸਿੰਘ ਸੰਧੂ ਸਾਹਿਬ ਨੂੰ ਚੌਥੀ ਕੂਟ ਨਿੱਕੀਆਂ ਕਹਾਣੀਆਂ ਦੇ ਕਾਵਿ ਸੰਗ੍ਰਹਿ ਤੇ ਮਿਲਿਆ। ਦੋ ਹਜ਼ਾਰ ਇੱਕ ਦੇ ਵਿੱਚ ਦੇਵ ਸ਼ਬਦਾਂਤ ਕਵਿਤਾ ਤੇ ਮਿਲਿਆ। ਦੋ ਹਜ਼ਾਰ ਦੋ ਦੇ ਵਿੱਚ ਹਰਭਜਨ ਸਿੰਘ ਹਲਵਾਰਵੀ ਨੂੰ ਪੁਲਾਂ ਤੋਂ ਪਾਰ ਕਵਿਤਾਵਾਂ ਦੇ ਖੇਤਰ ਵਿੱਚ ਮਿਲਿਆ। ਦੋ ਹਜ਼ਾਰ ਤਿੰਨ ਦੇ ਵਿੱਚ ਚਰਨਦਾਸ ਸਿੱਧੂ ਨੂੰ ਭਗਤ ਸਿੰਘ ਸ਼ਹੀਦ, ਇਹ ਨਾਟਕ ਸੀ ਇਹਨਾਂ ਦਾ, ਨਾਟਕ ਤੇ ਮਿਲਿਆ। ਦੋ ਹਜ਼ਾਰ ਚਾਰ ਦੇ ਵਿੱਚ ਸਤਿੰਦਰ ਸਿੰਘ ਨੂਰ, ਉਹਨਾਂ ਦੀ ਕਵਿਤਾ ਦੀ ਭੂਮਿਕਾ ਇੱਕ ਆਲੋਚਨਾ ਦੇ ਖੇਤਰ ਵਿੱਚ ਜੋ ਆਈ ਸੀ, ਇਸ ਤੇ ਮਿਲਿਆ। ਫਿਰ ਉਸ ਤੋਂ ਬਾਅਦ ਚਰਚਾ ਕਰੀਏ ਦੋ ਹਜ਼ਾਰ ਪੰਜ ਦੀ, ਤਾਂ ਦੋ ਹਜ਼ਾਰ ਪੰਜ ਦੇ ਵਿੱਚ ਗੁਰਬਚਨ ਸਿੰਘ ਭੁੱਲਰ ਨੂੰ ਅਗਨੀ ਕਲਸ਼, ਇਹ ਵੀ ਇਹਨਾਂ ਦਾ ਨਿੱਕੀਆਂ ਕਹਾਣੀਆਂ ਦਾ ਇੱਕ ਸੰਗ੍ਰਹਿ ਸੀ, ਗੁਰਬਚਨ ਸਿੰਘ ਭੁੱਲਰ ਦਾ ਅਗਨੀ ਕਲਸ਼ ਤੇ ਮਿਲਿਆ। ਦੋ ਹਜ਼ਾਰ ਛੇ ਦੇ ਵਿੱਚ ਅਜਮੇਰ ਸਿੰਘ ਔਲਖ ਨੂੰ ਇਸ਼ਕਬਾਜ਼ ਨਮਾਜ਼ ਦਾ ਹਜ ਨਹੀਂ ਨਾਟਕ ਤੇ ਮਿਲਿਆ। ਦੋ ਹਜ਼ਾਰ ਸੱਤ ਦੇ ਵਿੱਚ ਜਸਵੰਤ ਦੀਦ ਨੂੰ ਕਮੰਡਲ ਕਵਿਤਾ ਦੇ ਖੇਤਰ ਦੇ ਵਿੱਚ ਮਿਲਿਆ। ਦੋ ਹਜ਼ਾਰ ਅੱਠ ਦੇ ਵਿੱਚ ਮਿੱਤਰ ਸੈਨ ਮੀਤ ਨੂੰ ਸੁਧਾਰ ਘਰ ਨਾਵਲ ਤੇ ਮਿਲਿਆ। ਦੋ ਹਜ਼ਾਰ ਨੌ ਦੇ ਵਿੱਚ ਆਤਮਜੀਤ ਨੂੰ ਤੱਤੀ ਤਵੀ ਦਾ ਸੱਚ, ਇਹਨਾਂ ਦਾ ਇੱਕ ਪ੍ਰਸਿੱਧ ਨਾਟਕ ਹੋਇਆ, ਨਾਟਕ ਤੇ ਮਿਲਿਆ। ਦੋ ਹਜ਼ਾਰ ਦਸ ਦੇ ਵਿੱਚ ਵਣਤਾ ਨੂੰ ਕਾਲ ਪਹਿਰ ਦੀਆਂ ਘੜੀਆਂ ਕਵਿਤਾ ਤੇ ਮਿਲਿਆ। ਦੋ ਹਜ਼ਾਰ ਗਿਆਰਾਂ ਦੇ ਵਿੱਚ ਬਲਦੇਵ ਸਿੰਘ ਸੜਕਨਾਮਾ ਢਾਵਾਂ ਦਿੱਲੀ ਦੇ ਕਿੰਗਰੇ ਨਾਵਲ ਤੇ ਮਿਲਿਆ। ਦੋ ਹਜ਼ਾਰ ਬਾਰਾਂ ਦੇ ਵਿੱਚ ਦਰਸ਼ਨ ਬੁੱਟਰ ਨੂੰ ਮਹਾਕੰਬਣੀ ਕਵਿਤਾ ਤੇ ਮਿਲਿਆ। ਦੋ ਹਜ਼ਾਰ ਤੇਰਾਂ ਦੇ ਵਿੱਚ ਡਾਕਟਰ ਮਨਮੋਹਨ ਨੂੰ ਨਿਰਵਾਣ ਨਾਵਲ ਤੇ ਮਿਲਿਆ। ਦੋ ਹਜ਼ਾਰ ਚੌਦਾਂ ਦੇ ਵਿੱਚ ਜਸਵਿੰਦਰ ਨੂੰ ਅਗਰਬੱਤੀ ਗਜ਼ਲ ਤੇ ਮਿਲਿਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਡਾਕਟਰ ਜਸਵਿੰਦਰ ਸਿੰਘ ਨੂੰ ਮਾਤ ਲੋਕ, ਇਹਨਾਂ ਦਾ ਇੱਕ ਨਾਵਲ ਹੋਇਆ, ਉਸ ਤੇ ਮਿਲਿਆ। ਫਿਰ ਦੋ ਹਜ਼ਾਰ ਸੋਲਾਂ ਦਾ ਜਦੋਂ ਟਾਈਮ ਆਇਆ, ਦੋ ਹਜ਼ਾਰ ਸੋਲਾਂ ਦੇ ਵਿੱਚ ਸਵਰਾਜ ਵੀਰ ਨੂੰ ਮੱਸਿਆ ਦੀ ਰਾਤ ਨਾਟਕ ਤੇ ਮਿਲਿਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਨਛੱਤਰ ਸਲੋ ਡਾਊਨ ਨਾਵਲ ਤੇ ਮਿਲਿਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਡਾਕਟਰ ਮੋਹਨਜੀਤ ਨੂੰ ਕੋਣੇ ਦਾ ਸੂਰਜ ਕਵਿਤਾ ਤੇ ਮਿਲਿਆ। ਦੋ ਹਜ਼ਾਰ ਉੱਨੀ ਦੇ ਵਿੱਚ ਕਿਰਪਾਲ ਕੱਜਾਕ ਨੂੰ ਅੰਤਹੀਨ ਕਹਾਣੀ ਤੇ ਮਿਲਿਆ। ਦੋ ਹਜ਼ਾਰ ਵੀਹ ਦੇ ਵਿੱਚ ਗੁਰਦੇਵ ਰੁਪਾਣਾ ਨੂੰ ਆਮ ਖਾਸ ਕਹਾਣੀ ਸੰਗ੍ਰਹਿ ਤੇ ਮਿਲਿਆ। ਦੋ ਹਜ਼ਾਰ ਇੱਕੀ ਦੇ ਵਿੱਚ ਖਾਲਦ ਹੁਸੈਨ ਨੂੰ ਸੋਲਾਂ ਦਾ ਸਾਲ ਕਹਾਣੀ ਤੇ ਮਿਲਿਆ ਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਸੁਖਜੀਤ ਨੂੰ ਮੈਂ ਅਯਨ ਘੋਸ਼ ਨਹੀਂ ਇਸ ਰਚਨਾ ਤੇ ਮਿਲਿਆ। ਇਹ ਸੀ ਅੱਜ ਤੱਕ ਦੀ ਜੋ ਪੰਜਾਬੀ ਸਾਹਿਤ ਖੇਤਰ ਵਿੱਚ ਸਾਹਿਤ ਦੇ ਖੇਤਰ ਵਿੱਚ ਦੇਣ ਦਿੱਤਾ ਜਾਣ ਵਾਲਾ ਪੁਰਸਕਾਰ, ਪੰਜਾਬੀ ਸਾਹਿਤ ਭਾਵ ਭਾਰਤ ਸਾਹਿਤ ਅਕਾਦਮਿਕ ਪੁਰਸਕਾਰਾਂ ਦੀ ਸੂਚੀ। ਅੱਜ ਦੇ ਲਈ ਇੰਨਾ ਹੀ। ਮਿਲਦੇ ਹਾਂ ਅਗਲੀ ਜਮਾਤ ਦੇ ਵਿੱਚ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।